1번 2번 3 से petición में नहीं उसका रिपोर्ट आ जात पसंद नहीं है हां टेलीफोन भी नहीं मैंने बात कर दी आप बात कर सकते हैं चलते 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 खड़े हो जाते हैं Terima <externals> uh, um, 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 yeah no kasih. ਦੀ ਆ ਗੋਣੇ ਤੇ ਆ ਆਹ ਤੇ ਕੀ ਲੱਗਦੇ ਨੇ ਤਾਂ ਨਾ ਮੈਨੂੰ ਇਹ ਸਾਨੂੰ ਨਹੀਂ ਪਤਾ ਸਾਨੂੰ 6 ਮਹੀਨੇ ਹੋ ਗਏ ਨੇ ਸਾਨੂੰ ਬੜਾ ਪਰੇਸ਼ਾਨ ਮੁੰਡਾ ਕਰਦਾ ਪਿਆ ਕਦੀ ਧਮਕੀਆਂ ਦੇ ਦਿੰਦਾ ਕਦੀ ਕੁੜੀ ਨੂੰ ਕਹਿੰਦਾ ਘਰ ਆ ਜਾ ਕਦੀ ਕਹਿੰਦਾ ਮੈਂ ਛੱਡ ਦੇਣਾ ਕਦੀ ਕਹਿੰਦਾ ਲੈ ਜਾਣਾ ਸਾਨੂੰ ਕੁਝ ਨਹੀਂ ਪਤਾ ਸਵੇਰ ਰਾ ਲੈ ਕੇ ਗਿਆ ਕਿ ਰਾਤ ਲੈ ਕੇ ਗਿਆ ਕੀ ਹੋਇਆ ਹੁਣ ਘੁੱਟ ਮਾਰ ਕੇ ਛੱਡ ਦਿੱਤਾ ਉੱਥੇ ਸਾਨੂੰ ਫੋਨ ਆਇਆ ਵਿਆਹ ਦੀ ਗੱਲ ਚੱਲਦੀ ਵੀ ਸੀ ਇਹਨ ਕਿਸੇ ਕੋ ਮਨਪ੍ਰੀਤ ਨਾਲ ਤੇ ਉਹ ਮਨਪ੍ਰੀਤ ਪੁਲਿਸ ਮੁਲਾਜ਼ਮ ਉਹਨੇ ਕਿਹਾ ਸੀ ਮੈਂ ਵਿਆਹ ਕਰਾ ਲਾਂਗਾ ਕੋਈ ਰਿਲੇਸ਼ਨ ਚ ਰਿਹਾ ਇਹਦੇ ਨਾਲ ਪਹਿਲਾਂ ਕੁੜੀ ਨਾਲ ਕੁੜੀ ਨੂੰ ਆਪਣੇ ਘਰ ਵੀ ਦੋ ਤਿੰਨ ਵਾਰੀ ਲੈ ਕੇ ਗਿਆ ਏ ਸਾਨੂੰ ਨਹੀਂ ਪਤਾ ਸਾਨੂੰ ਇਹ ਚੱਕਰ ਚੱਲਣ ਤੋਂ ਬਾਅਦ ਪਤਾ ਲੱਗਾ ਹੈ ਵੀ ਸਾਡੀ ਕੁੜੀ ਨੂੰ ਲੈ ਕੇ ਵੀ ਗਿਆ ਏ ਤੇ ਛੱਡ ਵੀ ਜਾਂਦਾ ਸੀ ਤੇ ਬਾਅਦ ਚ ਹੁਣ ਮੁੱਕਰ ਗਿਆ ਏ ਤੇ ਕਿਸੇ ਕੱਲ ਲੈ ਗਿਆ ਨੇ 2-3 ਦਿਨ ਹੋ ਗਿਆ ਰਾਜinama ਕੀਤਾ ਆ ਅਸੀਂ ਡੀਐਸਪੀ ਦਾ ਦਫ਼ਤਰ ਦੇਸ ਡੀਐਸਪੀ ਦੇ ਵਿਆਹ ਕਰਾਣ ਤੋਂ ਇਹਨੇ ਕਿਹਾ ਵੀ ਮੈਂ ਵਿਆਹ ਕਰਾ ਲਾਂਗਾ ਤੇ ਰਾਜinama ਲਿਖ ਦਿਓ ਮੈਂ ਬੈਕੇ ਸਮਝੌਤਾ ਕਰ ਦਾਂਗਾ ਤੇ ਹੁਣ ਪਤਾ ਨਹੀਂ ਲੈ ਗਿਆ 2 ਦਿਨ ਹੋਏ ਰਾਜinama ਨੂੰ 3 ਦਿਨ ਤੇ ਹੁਣ ਲੈ ਗਿਆ ਕੁੱਟ ਮਾਰ ਕੇ ਉਹਦੀ ਕਹਿੰਦੇ ਮੰਮੀ ਨੇ ਕਿ ਪਤਾ ਨਹੀਂ ਕੌਣ ਘਰ ਚ ਕਿੰਨੇ ਕਿੰਨੇ ਉੱਥੇ ਛੱਡ ਦਿੱਤਾ ਤੇ ਸਾਨੂੰ ਉਥੋਂ ਫੋਨ ਆਇਆ ਸੀ ਹਾਂਜੀ ਲੜਕੀ ਬੇਹੋਸ਼ ਹੈ ਸਾਨੂੰ ਇਹਦਾ ਇਨਸਾਫ ਚਾਹੀਦਾ ਸਰ ਇਹ ਕਿ ਜਿਹੜਾ ਲੜਕੀ ਦਾ ਮਾਮਲਾ ਹੈ ਕੀ ਮਾਮਲਾ ਹੈ ਸਰ ਹਾਂਜੀ ਐਂਬੂਲੈਂਸ ਲੈ ਕੇ ਆਈ 108 ਤੇ ਇੱਕ ਲੜਕੀ ਨੂੰ ਤੇ ਹਿਸਟਰੀ ਸਾਨੂੰ ਦਿੱਤੀ ਗਈ ਸੀ ਕਿ ਕੋਈ ਉਹਨੂੰ ਦੁਨੀਆ ਖਾਦੀ ਆ ਗਈ ਤੇ ਪੇਸ਼ੰ ਦਾ ਸ੍ਰੀ ਗੈਸਟ ਲਗਾ ਕੇ ਦੁਬਾਰਾ ਟੈਂਟਾ ਹੈ ਪੇਸ਼ੰ ਦੀ ਹਾਲਤ ਸਾਨੂੰ ਥੋੜੀ ਜਿਹੀ ਰਾਜੂਗਿਆਣੀ ਇਸ ਤਰ੍ਹਾਂ 34 ਮੈਡੀਕਲ ਕਾਲੇਜ ਰੈਫਰ ਕੀਤਾ ਰਿਹਾ ਤੇ ਪੇਸ਼ੰ ਦਾ ਨਾਮ ਸਲਮੋ ਜਿਹੜਾ ਦਾ ਨਾਮ ਸਰਬਾ ਬੋਲਬਾਗ ਜੇ ਇਹਨਾਂ ਦੇ ਬਰੇਸ ਇਨਫੋਰਮੇਸ਼ਨ ਦਿੱਤੀ ਹੈ ਇਹ ਬਾਕੀ ਇਹ ਕਰਦੇ ਇਹ ਲੜਕੀ ਦਾ ਮਸਲਾ ਹੈ ਕੀ ਮਸਲਾ ਹੈ ਤੇ ਕਿੱਥੋਂ ਦਾ ਮਸਲਾ ਹੈ ਤੇ ਲੜਕੀ ਕੋਈ ਸਲਮਾ ਸਾਨੂੰ ਇਨਫੋਰਮੇਸ਼ਨ ਅੱਜ ਜਮਾ ਦੋ ਰਿਹਾ ਜਾਨ ਕੇਸ ਹੈ ਤੇ ਅਸੀਂ ਉਹ ਡੋਕਟਰ ਦੇ ਆ ਤੇ ਉਹਨਾਂ ਨੇ ਕਿਹਾ ਵੀ ਰੈਫਰ ਕਰਤਾ ਸਪੇਸ਼ਲਿਸਟ ਜੀ ਆਪ ਦਾ ਦੇ ਵਿੱਚ ਹਾਂਜੀ ਅੱਗੇ ਸਰ ਇੱਥੇ ਆਏ ਆ ਕਿ ਇੱਥੇ ਆ ਕੇ ਸਾਨੂੰ ਡਾਕਟਰਾਂ ਨੂੰ ਪੁੱਛਿਆ ਵੀ ਲੜਕੀ ਅਨਕੌਂਸ਼ੀਅਸ ਤੇ ਦੇ ਅਲਬਟ ਇਹਨੂੰ ਮੈਡੀਕਲ ਕਾਲਜ ਫੀਲਡ ਕੋਡ ਦਾ ਰੈਫਰ ਕਰਤਾ ਤੇ ਅੱਗੇ ਜੋ ਸਟੇਟਮੈਂਟ ਦੇਣੀ ਹੈ ਲੜਕੀ ਉਹ ਸਰਕਾਰ ਹੋ ਗਿਆ ਜੀ